ਹਾਂਜੀ, ਇਸ ਵੇਲੇ ਜੀ ਅਸੀਂ ਸ਼ੰਭੂ ਮੋਰਚੇ ਦੇ ਉੱਤੇ ਖੜ੍ਹੇ ਹਾਂ। ਸ਼ੰਭੂ ਕਿਸਾਨ ਮੋਰਚਾ ਪਿਛਲੇ 14 ਮਹੀਨਿਆਂ ਤੋਂ ਇੱਥੇ ਲੱਗਿਆ ਹੋਇਆ ਸੀਗਾ ਤੇ ਐਮਐਸਪੀ ਦੇ ਗਰੰਟੀ ਕਾਨੂੰਨ ਨੂੰ ਲੈ ਕੇ ਮੋਰਚਾ ਚੱਲ ਰਿਹਾ, ਜਿਵੇਂ ਸਾਰੀਆਂ ਸੰਗਤਾਂ ਜਾਣਦੀਆਂ ਨੇ। ਤੇ ਇੱਥੇ ਅੱਜ ਪੰਜਾਬ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ, ਵੱਡਾ ਐਕਸ਼ਨ ਕੀਤਾ ਗਿਆ। ਜੇਸੀਬੀ ਮਸ਼ੀਨਾਂ ਦੇ ਨਾਲ ਇਹ ਸਾਰਾ ਮੋਰਚਾ ਖਾਲੀ ਕਰਾਇਆ ਜਾ ਰਿਹਾ, ਇਹਨੂੰ ਸਾਫ਼ ਕੀਤਾ ਜਾ ਰਿਹਾ। ਜੋ ਵੀ ਇੱਥੇ ਪਿਛਲੇ 14 ਮਹੀਨਿਆਂ ਤੋਂ ਜਿਹੜਾ ਰੈਣ ਬਸੇਰਾ ਸੀਗਾ ਕਿਸਾਨਾਂ ਦਾ, ਕਿਸਾਨਾਂ ਨੂੰ ਭੇਜ ਦਿੱਤਾ ਗਿਆ। ਤੇ ਇਸ ਕਹਾਣੀ, ਇਸ ਜਿਹੜੀ ਕਾਰਵਾਈ ਹੈ, ਦਿੱਲੀ ਵੀ ਆਪਾਂ ਮੋਰਚਾ ਲੜਿਆ, ਬਹੁਤ ਵੱਡਾ ਮੋਰਚਾ ਸੀ, ਬਹੁਤ ਵੱਡੀ ਸਰਕਾਰ ਸੀ ਦਿੱਲੀ ਦੀ, ਪਰ ਉਹਨਾਂ ਨੇ ਵੀ ਇਹ ਮੈਜਰ ਨਹੀਂ ਲਿਆ ਜੋ ਭਗਵੰਤ ਮਾਨ ਸਰਕਾਰ ਨੇ ਲਿਆ। ਤਾਂ ਇਹ ਪਿਛਲੇ ਕਾਫੀ 1-1.5 ਮਹੀਨੇ ਤੋਂ ਪੰਜਾਬ ਦੇ ਵਿੱਚ ਬੁਲਡੋਜ਼ਰ ਪੋਲਿਟਿਕਸ ਚੱਲ ਰਹੀ ਸੀ, ਇਹਦਾ ਹੁਣ ਇੱਕ ਵੱਡਾ ਵਿਕਰਾਲ ਰੂਪ ਇਸ ਮੋਰਚੇ ਦੀ ਸਫਾਈ ਦੇ ਰੂਪ 'ਚ ਆ ਰਿਹਾ। ਆਪਾਂ ਮਨਦੀਪ ਪੁਨੀਆ ਸਾਡੇ ਨਾਲ ਨੇ, ਆਪਾਂ ਜਾਣਦੇ ਹਾਂ ਇਹਨਾਂ ਦਾ, ਗਰਾਊਂਡ ਜ਼ੀਰੋ ਬੁੱਕ ਵੀ ਲਿਖ ਚੁੱਕੇ ਆ। ਇਹ ਕਿਸਾਨ ਮੋਰਚੇ ਜਦੋਂ ਤੋਂ ਕਿਸਾਨ ਮੋਰਚੇ ਚੱਲੇ ਨੇ, ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਉਸ ਦੇ ਉੱਤੇ ਇਹਨਾਂ ਨੇ ਪੱਤਰਕਾਰਤਾ ਕੀਤੀ ਹੈ ਤੇ ਇਸ ਮੋਰਚੇ ਦੇ ਨਾਲ ਵੀ ਮੁੱਢੋਂ ਜੁੜੇ ਰਹੇ ਨੇ। ਆਪਾਂ ਇਹਨਾਂ ਤੋਂ ਜਾਣਦੇ ਹਾਂ ਕਿ ਇਸ ਦਾ ਕੀ ਮਤਲਬ ਹੈ, ਇਸ ਸਾਰੀ ਕਾਰਵਾਈ ਦਾ ਕੀ ਮਤਲਬ ਹੈ। ਮਨਦੀਪ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਕਿੱਦਾਂ ਤੁਸੀਂ ਇਹਨੂੰ ਐਕਸਪਲੇਨ ਕਰਦੇ ਹੋ? ਤੁਸੀਂ ਹਰਿਆਣੇ ਦੇ ਵਿੱਚ ਵੀ ਦੇਖਿਆ, ਤੁਸੀਂ ਦਿੱਲੀ ਦੇ ਵਿੱਚ ਵੀ ਦੇਖਿਆ ਤੇ ਹੁਣ ਤੁਸੀਂ ਪੰਜਾਬ ਪੁਲਿਸ ਦਾ ਰੂਪ ਦੇਖ ਰਹੇ ਹੋ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਜਿਹੜੀ ਸਭ ਤੋਂ ਵੱਡੀ ਨਾਲਾਇਕੀ ਕਹਾਂਗਾ ਕਿ ਪੂਰੀ ਦੁਨੀਆ ਦੇ ਵਿੱਚ ਪੋਲਿਟਿਕਸ 'ਚ ਜਿਹਦੇ ਕਰਕੇ ਭਗਵੰਤ ਮਾਨ ਦੀ ਥੂ ਥੂ ਹੋਊਗੀ, ਉਹ ਇਹ ਕਿ ਗੱਲਬਾਤ ਵਾਸਤੇ ਸੱਦੇ ਹੋਏ ਬੰਦਿਆਂ ਨੂੰ ਤੁਸੀਂ ਅਰੈਸਟ ਕਰ ਰਹੇ ਹੋ। ਉੱਦਾਂ ਪੰਜਾਬ ਦੀ ਹਿਸਟਰੀ 'ਚ ਇੱਦਾਂ ਦੇ ਐਗਜ਼ਾਮਪਲ ਹੋਰ ਵੀ ਪਏ ਨੇ ਜਿੱਥੇ ਹੁਕਮਰਾਨਾਂ ਨੇ ਗੱਲਬਾਤ ਵਾਸਤੇ ਬੰਦੇ ਸੱਦੇ ਹੋਣ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੋਵੇ। ਪਹਿਲੀ ਗੱਲ ਤਾਂ ਇਹ ਡਿਪਲੋਮੇਸੀ ਫੇਲਿਅਰ ਤੁਸੀਂ ਇਹਨੂੰ ਕਹੋਗੇ ਕਿ ਗੱਲਬਾਤ ਵਾਸਤੇ ਬੰਦੇ ਸੱਦ ਕੇ ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲੈ ਰਹੇ ਹੋ। ਜਦੋਂ ਮੀਟਿੰਗ 'ਚ ਖਤਮ ਹੋਈ, ਉਦੋਂ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਹੋਣੀ ਕਹਿ ਰਹੇ ਸੀਗੇ ਕਿ ਮੀਟਿੰਗ ਖੁਸ਼ਨੁਮਾ ਮਾਹੌਲ 'ਚ ਹੋਈ। 4 ਮਈ ਦਾ ਉਹ ਸੱਦਾ ਦੇ ਕੇ ਚਲੇ ਗਏ ਅਗਲੀ ਮੀਟਿੰਗ ਦਾ, ਤੇ ਹੁਣ ਇਹ ਕਾਰਵਾਈ ਕੀਤੀ ਹੈ। ਤੇ ਕੱਲ ਸ਼ਾਮ ਤੋਂ ਹੀ ਲੈ ਕੇ ਇੱਥੇ ਬਹੁਤ ਜ਼ਿਆਦਾ ਪੁਲਿਸ ਵਧਾਈ ਗਈ ਸੀਗੀ ਖਨੌਰੀ ਬਾਰਡਰ, shambhu border. ਜੇ ਮੈਂ ਥੋੜਾ ਰਿਪੋਰਟਿੰਗ ਵੀ ਕਰਦੇ ਹਾਂ ਇੱਥੋਂ ਦੀ, ਤੇ ਸਟੇਜ ਪੂਰਾ ਢਾਇਆ ਜਾ ਚੁੱਕਿਆ ਹੈਗਾ, ਦੋ ਬੁਲਡੋਜ਼ਰ ਉੱਥੇ ਲੱਗੇ ਸੀ। ਇਹ ਸਾਡੇ ਪਿੱਛੇ ਜੇ ਤੁਸੀਂ ਦੇਖੋਗੇ, ਜਿੰਨੇ ਵੀ ਝੋਪੜੀਆਂ ਸੀਗੀਆਂ, ਜਿੰਨੇ ਵੀ ਝੁੱਗੀਆਂ ਸੀਗੀਆਂ ਕਿਸਾਨਾਂ ਦੀਆਂ, ਟੀਨਾਂ ਪਾ ਕੇ ਬਣਾਈਆਂ ਹੋਈਆਂ ਸੀ ਜਾਂ ਫਿਰ ਆਪਣੇ ਫਰਾਸਾਂ ਨਾਲ ਬਣਾਈਆਂ ਹੋਈਆਂ ਸੀ ਜਾਂ ਫਿਰ ਹੋਰ ਚੀਜ਼ਾਂ ਨਾਲ ਬਣਾਈਆਂ ਹੋਈਆਂ ਸੀ, ਉਹਨਾਂ ਤਰਪਾਲਾਂ ਨਾਲ ਬਣਾਈਆਂ ਹੋਈਆਂ ਸੀ, ਉਹਨਾਂ ਨੂੰ ਸਾਰਿਆਂ ਨੂੰ ਜੇਸੀਬੀ ਬੁਲਡੋਜ਼ਰ ਇੱਥੇ ਢਾਹ ਕੇ ਅੱਗੇ ਨਿਕਲ ਚੁੱਕਿਆ ਹੈਗਾ। ਜਿਹੜੇ ਕਿਸਾਨ ਸੀਗੇ, ਉਹ ਜਦੋਂ ਹੀ ਚੰਡੀਗੜ੍ਹ ਤੋਂ ਪੰਜਾਬ ਦੀ ਸਰਹੱਦ 'ਚ ਵੜਦੇ ਨੇ, ਚਾਹੇ ਜੀਰਕਪੁਰ ਬੈਰੀਅਰ ਹੋਵੇ ਜਾਂ ਫਿਰ ਜਿਹੜਾ ਮੋਹਾਲੀ ਦਾ ਬੈਸਟੈਕ ਮੋਲ ਹੋਵੇ, ਮਤਲਬ ਉੱਥੋਂ ਹੀ ਸਾਰੇ ਕਿਸਾਨ ਆਗੂਆਂ ਨੂੰ ਚੱਕ ਲਿਆ ਗਿਆ। ਉੱਥੇ ਵਿਰੋਧ ਵੀ ਕੀਤਾ ਕਿਸਾਨਾਂ ਨੂੰ ਤੇ ਉਹਨਾਂ ਨੂੰ ਡਿਟੇਨ ਕਰਕੇ ਜਿਹੜੀ ਬਹਾਦਰਗੜ੍ਹ ਫੋਰਟ ਪਟਿਆਲੇ ਦੇ ਵਿੱਚ ਹੈਗੇ ਕਮਾਂਡੋ ਟ੍ਰੇਨਿੰਗ ਸੈਂਟਰ, ਉੱਥੇ ਕਿਸਾਨ ਆਗੂਆਂ ਨੂੰ ਲੈ ਕੇ ਜਾਇਆ ਗਿਆ ਹੈਗਾ। ਦੂਜੀ ਗੱਲ ਕਰੀਏ, ਦੂਜੀ ਜਿਹੜਾ ਤੁਸੀਂ ਵੀ ਇਸ਼ਾਰਾ ਕੀਤਾ ਕਿ ਇੰਨੇ ਵੱਡੇ ਅੰਦੋਲਨ ਹੋਏ, ਦਿੱਲੀ 'ਚ ਹੋਇਆ, ਹਰਿਆਣੇ 'ਚ ਵੀ ਹੁੰਦੇ ਰਹਿੰਦੇ ਆ, ਔਰ ਮੁਲਕ 'ਚ ਹੁੰਦੇ ਰਹਿੰਦੇ ਆ, ਕਿਸੇ ਵੀ ਸਰਕਾਰ ਨੇ ਐਡਾ ਵੱਡਾ ਸਟੈਪ ਨਹੀਂ ਲਿਆ ਸੀ ਜਿੱਡਾ ਵੱਡਾ ਭਗਵੰਤ ਮਾਨ ਨੇ ਲਿਆ। ਦੂਜਾ ਇਹ ਚੀਜ਼ ਹੈ।
ਪਹਿਲਾਂ ਤੁਸੀਂ ਬੰਦਿਆਂ ਨੂੰ ਗੱਲਬਾਤ ਵਾਸਤੇ ਬੁਲਾਉਂਦੇ ਹੋ, ਫਿਰ ਉਹਨਾਂ ਨੂੰ ਅਰੈਸਟ ਕਰ ਲੈਂਦੇ ਹੋ, ਫਿਰ ਇਹ ਅਸ਼ਰ ਬੁਲਡੋਜ਼ਰ ਤੋਂ ਇਹਨਾਂ ਦੇ ਜਿਹੜੇ ਸੰਦ ਸੀਗੇ, ਟਰੈਕਟਰ, ਟਰਾਲੀਆਂ, ਝੁੱਗੀਆਂ, ਉਹਨਾਂ ਨੂੰ ਡਾਹੁੰਦੇ ਹੈਗੇ ਹੋ। ਹੁਣ ਪ੍ਰਾਈਵੇਟ ਬੰਦਿਆਂ ਨੂੰ ਬੁਲਾ ਕੇ ਉਹਨਾਂ ਦੀ ਟਰਾਲੀਆਂ ਨੂੰ, ਟਰੈਕਟਰਾਂ ਨੂੰ ਤੁਸੀਂ ਥਾਣੇ ਲੈ ਕੇ ਜਾ ਰਹੇ ਹੋ। ਬੁਲਡੋਜ਼ਰ ਇੱਥੇ ਢਾਹ ਰਿਹਾ ਗਾ। ਇੱਥੇ ਬਹੁਤ ਸਾਰੇ ਚੋਰ ਕਿਸਮ ਦੇ ਬੰਦੇ ਵੀ ਆਪਾਂ ਦੇਖਣ ਨੂੰ ਮਿਲ ਰਹੇ ਹੈਗੇ ਆ, ਜਿਹੜੇ ਸਮਾਨ ਜਿਹੜੇ ਇੱਥੋਂ ਦੇ ਗਰੀਬ ਬੰਦੇ ਲਾ ਲਓ ਜਾਂ ਫਿਰ ਚੋਰ ਲਾ ਲਓ, ਕੁਛ ਵੀ ਲਾ ਲਓ, ਉਹ ਕਿਸਾਨਾਂ ਦਾ ਹੁਣ ਸਮਾਨ ਚੁੱਕ ਚੁੱਕ ਕੇ ਲੈ ਕੇ ਜਾ ਰਹੇ ਨੇ।
ਬਿਲਕੁਲ ਬਿਲਕੁਲ, ਸਮਾਨ ਲੈ ਕੇ ਜਾ ਰਹੇ ਨੇ। ਹੂੰ ਹੂੰ
ਪੁਲਿਸ ਆਪ ਕਰਾ ਰਹੀ ਹੈ, ਪੁਲਿਸ ਟੈਂਟਾਂ 'ਚ ਵੜ ਕੇ ਕਿਸਾਨਾਂ ਦਾ ਸਮਾਨ ਭੰਨ ਰਹੀ ਹੈ। ਮੈਂ ਪਿੱਛੇ ਦੇਖ ਰਿਹਾ ਸੀ LCD ਵਗੈਰਾ, ਫਰਿੱਜ ਵਗੈਰਾ ਭੰਨੇ, ਠੀਕ ਹੈ, ਹੋਰ ਪੰਖੇ ਭੰਨਤੇ ਇਹਨਾਂ ਨੇ।
ਹੂੰ
ਤੁਸੀਂ ਇਹ ਲਾ ਲਓ ਕਿ ਜਿਹੜਾ ਵੀ ਪਿਛਲੇ 14 ਮਹੀਨਿਆਂ ਤੇ ਕਿਸਾਨਾਂ ਨੇ ਆਪਣਾ ਜੋੜਿਆ ਹੋਇਆ ਸੀ, ਘਰੋਂ ਲੈ ਕੇ ਆਏ ਹੋਏ ਸੀ ਸਮਾਨ, ਉਹ ਸਾਰਾ ਹੁਣ ਪੁਲਿਸ ਨੇ ਤੋੜਤਾ।
ਹੂੰ
ਪਿਕਅਪ ਟਰੱਕਸ ਤੇ ਛੋਟੇ ਹਾਥੀ ਇਹ ਸਾਰੇ ਇਸ ਕਿਸਮ ਦੇ ਜਿਹੜੇ ਸਮੋਲ ਪਿਕਅਪ ਟਰੱਕਸ ਹੁੰਦੇ ਆ, ਉਹ ਵੀ ਪੁਲਿਸ ਵਾਲੇ ਲੈ ਕੇ ਆਏ ਹੋਏ, ਉਹ ਜਿਹੜਾ ਜ਼ਰੂਰੀ ਜਿਹਾ ਸਮਾਨ ਉਹਨੂੰ ਵੀ ਚੁਕਵਾ ਰਹੇ ਨੇ। ਤੇ ਇਹ ਆਪਾਂ ਨੂੰ ਲਗਾਤਾਰ ਦੇਖਣ ਨੂੰ ਮਿਲ ਰਿਹਾ ਗਾ। ਦੋ ਚੀਜ਼ਾਂ ਇਹਦੇ ਤੇ ਬਹੁਤ ਕਲੀਅਰ ਨੇ ਜੇ ਆਪਾਂ ਕੱਟ ਟੂ ਸ਼ੋਰਟ ਰੱਖੀਏ, ਕਿਉਂਕਿ ਸਾਡਾ ਪੱਤਰਕਾਰ ਆੜੀ ਪ੍ਰਭਜੀਤ, ਉਹਨੂੰ ਪੁਲਿਸ ਨੇ ਡਿਟੇਨ ਕੀਤਾ ਹੋਇਆ, ਤੁਸੀਂ ਇਸ ਗੱਲ ਦੇ ਗਵਾਹ ਹੋ, ਅਸੀਂ ਵੀ ਲੱਭ ਰਹੇ ਹਾਂ ਤੁਹਾਡੇ ਨਾਲ।
ਜੀ।
ਤੇ ਜੇ ਕੱਟ ਟੂ ਸ਼ੋਰਟ ਰੱਖੀਏ, ਇੱਕ ਤਾਂ ਇਹ ਕਿ ਡਿਪਲੋਮੇਟ ਪੂਰੀ ਮਤਲਬ ਗੱਲਬਾਤ ਕਰਨ ਵਾਸਤੇ ਬੁਲਾ ਕੇ ਬੰਦਿਆਂ ਨੂੰ ਤੁਸੀਂ ਚੱਕ ਲੈਂਦੇ ਹੋ, ਫਿਰ ਦੂਜਾ ਉਹਨਾਂ ਦੇ ਅੰਦੋਲਨ ਤੇ ਬੁਲਡੋਜ਼ਰ ਫੇਰਦੇ ਹੋ। ਭਗਵੰਤ ਮਾਨ 2022 ਚ ਸੱਤਾ 'ਚ ਇਸ ਕਰਕੇ ਆਏ ਸੀਗੇ ਕਿਉਂਕਿ ਐਡਾ ਵੱਡਾ ਹਕੂਮਤ ਵਿਰੋਧੀ ਅੰਦੋਲਨ ਦਿੱਲੀ ਦੇ ਉਲਟ ਲੜਿਆ ਗਿਆ ਸੀਗਾ, ਉਸੇ ਹਵਾ 'ਚ ਆਏ ਸੀਗੇ। ਮੈਨੂੰ ਲੱਗਦਾ ਕਿ ਉਹ ਕੋਈ ਉਹਨੂੰ ਕਿਸਾਨ ਦਾ ਪੁੱਤ ਬਣਾਉਣਗੇ ਚੰਗੇ ਤਰੀਕੇ ਨਾਲ, ਮੈਨੂੰ ਇਹ ਲੱਗਦਾ। ਬਹੁਤ ਤਲਖ ਟਿੱਪਣੀ ਹੈ, ਤੁਸੀਂ ਦੇਖਿਓ ਜੇ ਬਹੁਤ।
ਹੂੰ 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 ਹੂੰ
ਤੇ ਅੱਜ ਭਗਵੰਤ ਦਿੱਲੀ ਬੈਠਾਗਾ, ਦਿੱਲੀ ਵਾਲਿਆਂ ਨਾਲ।
ਹੂੰ ਹੂੰ DMK ਨਾਲ ਮੀਟਿੰਗ ਚੱਲ ਰਹੀ ਹੈ ਕਪੂਰਥਲਾ ਹਾਊਸ ਦੇ ਵਿੱਚ, ਜਿਹੜੀ ਉਹ ਮੀਟਿੰਗ ਹੈ। ਮੇਰਾ ਪੁਆਇੰਟ ਇਹ ਹੈ ਵੀ ਇਹ ਜਿਹੜੀ ਅਸੈਸਮੈਂਟ ਹੁੰਦੀ ਹੈ, ਤੁਸੀਂ ਕਿਹਾ ਕਿ ਤੁਸੀਂ ਕਿਸਾਨ ਦਾ ਪੁੱਤ ਬਣਾਉਣਗੇ, ਪਰ ਇੱਕ ਅਸੈਸਮੈਂਟ ਹੁੰਦੀ ਹੈ, ਉਹ ਵੀ ਕਾਫੀ ਲੰਬੇ ਸਮੇਂ ਤੋਂ, ਦੋ ਵਾਰ ਉਹ MP ਰਹਿ ਚੁੱਕੇ ਨੇ, ਹੁਣ ਉਹ ਮੁੱਖ ਮੰਤਰੀ ਨੇ, ਕਾਫੀ ਲੰਬੇ ਸਮੇਂ ਤੋਂ ਵਿਚਰ ਰਹੇ ਨੇ। ਇਹ ਇੱਕ ਓਬਵੀਅਸ ਚੀਜ਼ ਹੈ ਜਿਹੜੀ ਹਰ ਪੋਲੀਟੀਸ਼ੀਅਨ ਨੂੰ ਸਮਝ ਆਉਂਦੀ ਹੈ ਕਿ ਇਹਦੀਆਂ ਰਿਪਰਕਸ਼ਨਸ ਹੋਣਗੀਆਂ। ਫਿਰ ਤੁਹਾਨੂੰ ਕੀ ਲੱਗਦਾ ਕਿ ਉਹ ਇਸ ਗੱਲ ਨੂੰ ਅਸੈਸ ਨਹੀਂ ਕਰ ਰਹੇ ਜਾਂ ਕਿਹੜੀ ਉਹਨਾਂ ਨੂੰ ਸ਼ੈ ਹੈ ਇਸ ਕਿਸਮ ਦੀ ਕਿ ਇਹ ਸਾਰੀ ਦੀ ਪਰਵਾਹ ਕੀਤੇ ਬਿਨਾਂ ਇਸ ਕਿਸਮ ਦਾ ਐਕਸ਼ਨ ਕੀਤਾ ਜਾ ਰਿਹਾ?
ਦੇਖੋ, ਇਹ ਤਾਂ ਕੀ ਕਹੀਏ ਹੁਣ, ਲੋਕ ਤਾਂ ਸਾਫ਼ ਹੀ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਮਿਲ ਕੇ ਐਕਸ਼ਨ ਕਰ ਰਹੀ ਹੈ।
ਹੂੰ ਹੂੰ
ਬੀਜੇਪੀ ਅਤੇ ਆਮ ਆਦਮੀ ਪਾਰਟੀ ਦਾ ਇਹ ਗੱਠਜੋੜ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ।
ਹੂੰ
ਪੰਜਾਬ ਪੁਲਿਸ ਪਿਛਲੇ ਇੱਕ ਮਹੀਨੇ ਤੋਂ ਜਿਹੜਾ ਜ਼ਬਰ ਕਰ ਰਹੀ ਹੈ ਪੰਜਾਬ 'ਚ, ਬੁਲਡੋਜ਼ਰਾਂ ਨਾਲ ਘਰ ਢਾਏ ਜਾ ਰਹੇ ਨੇ, ਇਲੀਗਲ ਇਨਕਾਊਂਟਰਸ ਕੀਤੇ ਜਾ ਰਹੇ ਨੇ, ਲੋਕਾਂ ਨੂੰ ਕੁੱਟਿਆ ਜਾ ਰਿਹਾ ਹੈਗਾ। ਉਹਦਾ ਇਹ ਪ੍ਰਗਟਾਵਾ ਹੁਣ ਕਿਸਾਨਾਂ ਤੇ ਵੀ ਦੇਖ ਲਓ ਤੁਸੀਂ। ਇੱਕ ਜਿਹੜੀ ਗੱਲ ਹੈ ਕਿ ਪੰਜਾਬ ਪੁਲਿਸ ਨੂੰ ਜਦੋਂ ਭਗਵੰਤ ਮਾਨ ਨੇ ਓਪਨ ਐਂਡ ਉਹ ਇੱਕ ਕਹਿ ਲਈਏ ਕਿ ਖੁੱਲ੍ਹ ਦਿੱਤੀ ਸੀ, ਉਦੋਂ ਵੀ ਇਹ ਗੱਲ ਆਈ ਸੀਗੀ ਕਿ ਪੁਲਿਸ ਨੂੰ ਆਪਣੀ ਦਾੜ੍ਹੀਆਂ ਨਾ ਫੜਾਓ, ਤੇ ਦੁਬਾਰੇ ਤੋਂ ਦਾੜ੍ਹੀ ਫੜਾਉਣ ਵਾਲੀ ਗੱਲ ਹੈ, ਤੇ ਕਿਸਾਨਾਂ ਦੀ ਦਾੜ੍ਹੀ ਫੜਾਤੀ ਹੈ ਪੰਜਾਬ ਪੁਲਿਸ ਨੂੰ ਭਗਵੰਤ ਮਾਨ ਨੇ, ਤੇ ਇਹ ਤੁਸੀਂ ਅਸਰ ਦੇਖ ਲਓ।
ਹੂੰ ਹੂੰ
ਇੱਕ ਹੋਰ ਕੰਟਰਾਸਟ ਇਹ ਵੀ ਹੈ, 90 'ਚ ਜੋ ਕੁਝ punjab 'ਚ punjab ਪੁਲਿਸ ਨੇ ਕੀਤਾ ਸੀ, ਉਹਨਾਂ ਦੇ ਅਫਸਰਾਂ ਨੂੰ ਹੁਣ ਕੈਦਾਂ ਹੋ ਰਹੀਆਂ ਨੇ, ਕੋਰਟ ਸਜ਼ਾਵਾਂ ਲਾ ਰਿਹਾ ਹੈ, ਤੇ ਹੁਣ ਦੀ ਪੁਲਿਸ ਇਹ ਸਾਰਾ ਕੁਝ ਕਰ ਰਹੀ ਹੈ। ਮੈਂ ਇਹ ਗਾਰੰਟੀ ਨਾਲ ਕਹਿੰਦਾ 15-20 ਸਾਲਾਂ ਬਾਅਦ ਸਜ਼ਾਵਾਂ ਇਹਨਾਂ ਨੂੰ ਵੀ ਲੱਗਣਗੀਆਂ ਜਿਹੜੇ ਇਲੀਗਲ ਐਨਕਾਊਂਟਰ ਕਰੀ ਜਾਂਦੇ ਨੇ, ਬੁਲਡੋਜ਼ਰ ਨਾਲ ਕਿਸਾਨਾਂ ਦੇ ਘਰ ਢਾਏ ਜਾਂਦੇ ਨੇ।
ਜੀ, ਤੇ ਤੁਸੀਂ ਤੇ ਆਪਾਂ ਸਮਝਦੇ ਸੀਗੇ ਵੀ ਜਿਹੜੀ ਬੁਲਡੋਜ਼ਰ ਪੋਲਿਟਿਕਸ ਹੈ ਯੂਪੀ ਵਰਗੀਆਂ ਸਟੇਟਾਂ 'ਚ ਹੁੰਦੀ ਹੈ, ਇੱਥੇ punjab 'ਚ ਨਹੀਂ ਹੋ ਸਕਦੀ। ਤਾਂ ਤੁਸੀਂ ਕੀ punjab ਨੂੰ ਬਹੁਤ ਸਾਰਾ ਐਕਸੈਪਸ਼ਨ ਮੰਨਿਆ ਜਾਂਦਾ ਸੀ ਕਈ ਗੱਲਾਂ 'ਚ, ਪਰ ਤੁਹਾਨੂੰ ਨਹੀਂ ਲੱਗਦਾ ਵੀ ਇਹ ਬਹੁਤ ਛੇਤੀ ਕੰਮ ਇੱਥੇ ਸ਼ੁਰੂ ਹੋ ਗਿਆ ਤੇ ਬੜੀ ਛੇਤੀ ਉਹਨੂੰ ਇੱਕ ਐਕਸੈਪਟੈਂਸ ਵੀ ਮਿਲ ਰਹੀ ਹੈ?
ਐਕਸੈਪਟੈਂਸ ਤਾਂ ਨਹੀਂ ਮਿਲ ਰਹੀ ਬਹੁਤੇ, ਤਾਂ ਤੁਹਾਨੂੰ ਉਹ ਦੇਖਣ ਨੂੰ ਮਿਲੂਗਾ, ਵਿਰੋਧਤਾ ਦੇਖਣ ਨੂੰ ਮਿਲੂਗੀ।
ਹੂੰ ਹੂੰ ਹੂੰ
ਤੇ ਇਹ ਜਿਹੜੇ ਲੱਗੇ ਹੋਏ ਨੇ ਹੁਕਮਰਾਨ ਅਤੇ ਹੁਕਮਰਾਨਾਂ ਦੇ ਜਿਹੜੇ ਆਪਾਂ ਕਹਿ ਲਈਏ ਕਿ ਨੌਕਰਸ਼ਾਹ, ਜਿਹੜਾ ਜੋ ਕੁਝ ਕਰ ਰਹੇ ਨੇ, ਸਜ਼ਾਵਾਂ ਇਹਨਾਂ ਨੂੰ ਵੀ ਹੁਣ। 90 'ਚ ਜਿਹੜੇ ਨੌਕਰਸ਼ਾਹਾਂ ਨੇ, ਪੁਲਿਸ ਨੇ ਜੋ ਕੁਝ ਕੀਤਾ ਸੀ, ਉਹਨਾਂ ਨੂੰ ਹੁਣ ਸਜ਼ਾਵਾਂ ਹੋ ਰਹੀਆਂ, ਇਹਨਾਂ ਨੂੰ ਵੀ ਹੋਣਗੀਆਂ।
ਹੂੰ ਹੂੰ ਤੇ ਇੱਕ ਮੇਰਾ ਲਾਸਟ ਤੇ ਤੁਹਾਨੂੰ ਪੁੱਛਣ ਦਾ, ਤੁਸੀਂ ਹਰਿਆਣੇ ਤੋਂ, ਤੁਸੀਂ ਜਾਣਦੇ ਹੋ ਉੱਥੋਂ ਦੀ ਪੋਲਿਟਿਕਸ ਨੂੰ, ਤਾਂ ਇਹ ਜਿਵੇਂ ਆਪਾਂ ਮੰਨਦੇ ਸੀ ਵੀ ਹਰਿਆਣੇ ਦੇ ਵਿੱਚ ਇੱਕ ਕ੍ਰੈਕਡਾਊਨ ਕੀਤਾ ਗਿਆ ਸੀਗਾ, ਤੇ ਹੁਣ punjab ਇੱਕ ਸੀਗਾ, ਮਤਲਬ ਕਿ ਇੱਕ ਰੱਖ ਸੀ ਕਿਸਾਨਾਂ ਦੀ, ਜਿਹੜੇ ਵੀ ਲੋਕ ਅੰਦੋਲਨ ਲੜਦੇ ਨੇ, ਤਾਂ ਹੁਣ ਜਿੱਦਾਂ ਦੀ ਇੱਥੇ ਸਖਤੀ ਹੋਈ ਹੈ, ਤੁਹਾਨੂੰ ਲੱਗਦਾ ਵੀ ਉਸ ਕਿਸਮ ਦਾ ਅੰਦੋਲਨ ਫਿਰ ਉੱਠਣਗੇ punjab ਤੋਂ, ਜਾਂ ਹਰਿਆਣੇ ਦਾ ਇਹਦੇ ਤੇ ਕੀ ਅਸਰ ਹੋਊਗਾ?
ਦੇਖੋ, ਲੋਕ ਤਾਂ ਖੜੇ ਹੋਣਗੇ, ਪਿੰਡਾਂ 'ਚ ਪੂਰਾ ਚਰਨਿੰਗ ਹੈਗੀ ਆ, ਅਸੀਂ ਵੀ ਪਿੰਡਾਂ 'ਚੋਂ ਵਿਚਰ ਕੇ ਆਏ ਹਾਂ, ਤੇ ਮੈਨੂੰ ਲੱਗਦਾ ਕਿ ਇਹਦਾ ਆਪਾਂ ਨੂੰ ਦੇਖਣ ਨੂੰ ਮਿਲੂਗਾ ਇੱਕ ਹਿਸਾਬ ਨਾਲ ਇੱਥੇ ਜਿਹੜਾ ਪੂਰਾ ਪ੍ਰਗਟਾਵਾ ਰੋਹ ਆਪਾਂ ਨੂੰ ਕੱਲ ਸਵੇਰ ਤੋਂ ਹੀ ਦਿਖਣ ਲੱਗ ਜੂਗਾ, punjab ਦੇ ਲੋਕ ਸੜਕਾਂ ਤੇ ਆਣਗੇ ਦੇ ਉਲਟ।
ਹੂੰ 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 ਜੀ, ਧੰਨਵਾਦ ਜੀ ਬਹੁਤ ਬਹੁਤ। ਇਹ ਮਨਦੀਪ ਪੁਨੀਆ ਜੀ ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਤੋ ਆਪਾਂ ਇਹ ਤੁਹਾਨੂੰ ਦੱਸਾਂਗੇ ਫਿਰ ਵੀ ਅੱਗੋਂ ਕੀ ਹੁੰਦਾ ਹੈਗਾ। ਧੰਨਵਾਦ।